ਕਹਿੰਦੇ ਪੈਰ ਲੱਗ ਹੋ ਗਿਆ ਕਹਿੰਦੇ।
ਹਾਂਜੀ, ਬਹੁਤ ਮੁਸ਼ਕਲ ਆ। ਇੱਕ ਬੇਟਾ ਕੋਈ ਨਹੀਂ ਹੈਗਾ।
ਇੱਕ ਬੱਚਾ।
ਹਾਂਜੀ।
ਕੀ ਕੰਮ ਕੀ ਕਰਦੇ ਆ?
ਇਹ ਸ਼ਟਰਿੰਗ ਦਾ ਕੰਮ ਕਰਦੇ ਆ।
ਸ਼ਟਰ ਦਾ ਕੰਮ ਕਰਦੇ, ਮਜ਼ਦੂਰੀ ਦਾ ਕੰਮ ਕਰਦੇ।
ਹਾਂਜੀ। ਹਾਂਜੀ, ਪਲੀਜ਼ ਸਾਡੀ ਮਦਦ ਕਰੋ।
ਹੁਣ ਘਰੇ ਪਿੰਡ ਪਿੰਡ ਜਾ ਰਹੇ ਸੀਗੇ?
ਹਾਂਜੀ।
ਇਹ ਦਿਹਾੜੀ ਕਰਕੇ ਆਏ ਸੀਗੇ?
ਹਾਂਜੀ।
ਕਿੱਥੇ ਕਰਦੇ ਸੀ ਕੰਮ?
ਇਹ ਡਾਲੇ ਕੰਮ ਕਰਦੇ ਆ ਗਾਂਹ ਬੁੱਟਰ ਤੋਂ ਗਾਂਹ, ਉੱਥੋਂ ਆਉਂਦੇ ਸੀਗੇ। ਪਹਿਲਾਂ ਮੇਰੇ ਨਾਲ ਵਧੀਆ ਗੱਲ ਕੀਤੀ ਹੈ ਘੰਟਾ ਕੁ। ਉਹ ਤੋਂ ਬਾਅਦ ਇਹਨਾਂ ਨੇ ਫੋਨ ਚੱਕਿਆ, ਜਿਹੜੇ ਨਾਲ ਸੀ ਮੁੰਡਿਆਂ ਨੇ, ਜਿਨ੍ਹਾਂ ਨੇ ਚੱਕਿਆ ਇਹਨਾਂ ਨੂੰ, ਉਹਨਾਂ ਨੇ ਦੱਸਿਆ ਕਿ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਇੱਥੇ ਕੌਣ ਲੈ ਕੇ ਆਇਆ?
ਇੱਥੇ ਐਂਬੂਲੈਂਸ ਲੈ ਕੇ ਆਈ ਅੱਜ, ਉੱਥੇ ਮੁੰਡਿਆਂ ਨੇ ਭੇਜਿਆ, ਮੈਨੂੰ ਤਾਂ ਪਤਾ ਨਹੀਂ ਸੀ, ਬਾਅਦ ਚ ਹੋਈ ਮੈਂ ਤਾਂ ਇਹਨਾਂ ਦੇ ਨਾਲ। ਟਰੈਕਟਰ ਦਾ ਐਕਸੀਡੈਂਟ ਹੋਇਆ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਘਰੇ ਸੀਗੀ। ਮੈਨੂੰ ਬਾਅਦ ਚ ਪਤਾ ਲੱਗਿਆ ਲੱਤ ਵੱਢੀ ਗਈ ਜਮਾਂ ਹੀ।
ਇਹ ਕਿੱਥੋਂ ਆ ਕੇ ਕਿੱਥੇ ਜਾ ਰਹੇ ਸੀ ਪਤਾ?
ਇਹ ਡਾਲੇ ਤੋਂ ਆਉਂਦੇ ਸੀਗੇ, ਚੜੈਕ ਆ ਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਇਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀ, ਟਰੈਕਟਰ ਦੇ ਵਿੱਚ ਵੱਜੇ ਆ।
ਆਹਮਣੋ ਸਾਹਮਣੇ ਟੱਕਰ ਹੋਈ ਹੈ।
ਹਾਂ, ਪਤਾ ਨਹੀਂ, ਇਹ ਕਹਿੰਦੇ ਇਹਨਾਂ ਦੀ ਗਲਤੀ, ਪਤਾ ਨਹੀਂ ਉਹਨਾਂ ਦੀ ਗਲਤੀ, ਮੈਨੂੰ ਨਹੀਂ ਪਤਾ, ਮੈਂ ਘਰੋਂ ਆਈ ਹਾਂ।
ਤੇ ਹੁਣ ਪੁੱਤ ਕੀ ਹਾਲਤ ਉਹਨਾਂ ਦੀ?
ਹਾਲਤ ਬਹੁਤ ਮਾੜੀ ਹੈ ਵੀਰੇ ਉਹਨਾਂ ਦੀ।
ਇਹ ਚੜਿੱਕ ਥਾਣੇ ਦੇ ਕੋਲੇ, ਮੰਡੀ ਦੇ ਕੋਲੇ ਐਕਸੀਡੈਂਟ ਹੋਇਆ। ਇਹ ਮੋਟਰਸਾਈਕਲ ਤੇ ਸੀਗਾ। ਇਹਦਾ ਨਾਂ ਹੈ ਕਿਰਨਜੀਤ ਸਿੰਘ। ਇਹ ਚੜਿੱਕ ਦੇ ਰਹਿਣ ਵਾਲਾ ਮੁੰਡਾ ਔਰ ਇਹਦਾ ਜਿਹੜਾ ਮਤਲਬ ਜਾਣੀ ਦੀ ਲੱਤ ਕੱਟੀ ਗਈ ਹੈ। ਟਰੈਕਟਰ ਦੇ ਮਗਰ ਕੋਈ ਦਾਣੇ ਕੱਟਣ ਵਾਲੀ ਜਾਂ ਕੋਈ ਮੱਕੀ ਮੁੱਕੀ ਵੱਢਣ ਵਾਲੀ ਉਹ ਮਸ਼ੀਨ ਪਾਈ ਵੀ ਸੀਗੀ, ਜਿਹਦੇ ਕਾਰਨ ਇਹਦੇ ਇਹ ਹਾਦਸਾ ਹੋਇਆ।
ਤੇ ਜੀ ਕਿੱਥੋਂ ਆ ਕੇ ਕਿੱਥੋਂ ਆ ਕੇ ਕਿੱਥੇ ਜਾ ਰਿਹਾ ਸੀ, ਕੋਈ ਪਤਾ ਲੱਗਿਆ ਇਹਦਾ ਜੀ?
ਸਥਿਤੀ ਕੀ ਲੱਗ ਰਹੀ ਸੀ?
ਇਹ ਇੱਥੋਂ ਮੋਗੇ ਤੋਂ ਹੀ ਗਿਆ, ਆਪਦੇ ਪਿੰਡ ਨੂੰ ਜਾ ਰਿਹਾ ਸੀ ਚੜਿੱਕ ਨੂੰ।
ਸਥਿ
ਦਿਹਾੜੀਦਾਰ ਬੰਦਾ ਜੀ?
ਇਹ ਵੈਲਡਿੰਗ ਵੁਲਡਿੰਗ ਦਾ ਕੰਮ ਕਿਤੇ ਕਰਦਾ ਮੁੰਡਾ।
ਜੇ ਗੱਲ ਕਰੀਏ ਸਥਿਤੀ ਦੀ, ਕੀ ਸਥਿਤੀ ਸੀ ਨਾ ਇਸ ਟਾਈਮ?
ਸਥਿਤੀ ਦੇਖੋ ਉਹਦੀ ਹਾਲੇ ਤਾਂ ਮਤਲਬ ਮਾਲਕ ਦੀ ਕਿਰਪਾ ਹੈ ਵੀ ਲੱਤ ਜ਼ਰੂਰ ਕੱਟੀ ਗਈ ਹੈ ਇਹਦੀ ਅਤੇ ਇੱਕ ਹੱਥ 'ਤੇ ਸੱਟ ਹੈ ਕਾਫੀ ਅਤੇ ਉਹ
ਕੋਈ ਪਰਿਵਾਰ ਨਾਲ ਸੰਪਰਕ ਹੋ ਸਕਿਆ ਜੀ?
ਪਰਿਵਾਰ ਨਾਲ ਉਹਦੀ ਮਿਸਿਜ ਗਈ ਹੈ ਨਾਲ, ਮੁੰਡੇ ਦੀ ਮਿਸਿਜ ਆ ਗਈ ਸੀ।
ਕਿੱਥੇ ਭੇਜਿਆ ਗਿਆ?
ਇਹਨੂੰ ਫਰੀਦਕੋਟ ਭੇਜਿਆ ਗਿਆ। ਭਰਾ ਆਇਆ ਸੀ, ਭਰਾ ਕਹਿੰਦਾ ਵੀ ਮੈਂ ਜਾ ਨਹੀਂ ਸਕਦਾ।
ਕੋਈ ਪਤਾ ਲੱਗ ਸਕਿਆ ਵੀ ਐਕਸੀਡੈਂਟ ਹੋਇਆ ਕਿੱਦਾਂ ਹੈ? ਕੋਈ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਹਾਦਸਾ ਹੋਇਆ।
ਇਹ ਇਹ ਮੋਟਰਸਾਈਕਲ 'ਤੇ ਸੀਗਾ, ਮਤਲਬ ਟਰੈਕਟਰ ਖੜ੍ਹਾ ਸੀ ਜਾਂ ਨਹੀਂ ਉਹ ਨਾ ਸਾਨੂੰ ਉਹਦੇ ਬਾਰੇ ਨਹੀਂ ਪਤਾ, ਕਿਉਂਕਿ ਸਾਡੇ ਮੁੰਡੇ ਦਾ ਜਾ ਕੇ ਚੱਕ ਕੇ ਲਿਆਏ ਆ।
ਕਹਿੰਦੇ ਪੈਰ ਲੱਗ ਹੋ ਗਿਆ ਕਹਿੰਦੇ।
ਹਾਂਜੀ, ਬਹੁਤ ਮੁਸ਼ਕਲ ਆ। ਇੱਕ ਬੇਟਾ ਕੋਈ ਨਹੀਂ ਹੈਗਾ।
ਇੱਕ ਬੱਚਾ।
ਹਾਂਜੀ।
ਕੀ ਕੰਮ ਕੀ ਕਰਦੇ ਆ?
ਇਹ ਸ਼ਟਰਿੰਗ ਦਾ ਕੰਮ ਕਰਦੇ ਆ।
ਸ਼ਟਰ ਦਾ ਕੰਮ ਕਰਦੇ, ਮਜ਼ਦੂਰੀ ਦਾ ਕੰਮ ਕਰਦੇ।
ਹਾਂਜੀ। ਹਾਂਜੀ, ਪਲੀਜ਼ ਸਾਡੀ ਮਦਦ ਕਰੋ।
ਹੁਣ ਘਰੇ ਪਿੰਡ ਪਿੰਡ ਜਾ ਰਹੇ ਸੀਗੇ?
ਹਾਂਜੀ।
ਇਹ ਦਿਹਾੜੀ ਕਰਕੇ ਆਏ ਸੀਗੇ?
ਹਾਂਜੀ।
ਕਿੱਥੇ ਕਰਦੇ ਸੀ ਕੰਮ?
ਇਹ ਡਾਲੇ ਕੰਮ ਕਰਦੇ ਆ ਗਾਂਹ ਬੁੱਟਰ ਤੋਂ ਗਾਂਹ, ਉੱਥੋਂ ਆਉਂਦੇ ਸੀਗੇ। ਪਹਿਲਾਂ ਮੇਰੇ ਨਾਲ ਵਧੀਆ ਗੱਲ ਕੀਤੀ ਹੈ ਘੰਟਾ ਕੁ। ਉਹ ਤੋਂ ਬਾਅਦ ਇਹਨਾਂ ਨੇ ਫੋਨ ਚੱਕਿਆ, ਜਿਹੜੇ ਨਾਲ ਸੀ ਮੁੰਡਿਆਂ ਨੇ, ਜਿਨ੍ਹਾਂ ਨੇ ਚੱਕਿਆ ਇਹਨਾਂ ਨੂੰ, ਉਹਨਾਂ ਨੇ ਦੱਸਿਆ ਕਿ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਇੱਥੇ ਕੌਣ ਲੈ ਕੇ ਆਇਆ?
ਇੱਥੇ ਐਂਬੂਲੈਂਸ ਲੈ ਕੇ ਆਈ ਅੱਜ, ਉੱਥੇ ਮੁੰਡਿਆਂ ਨੇ ਭੇਜਿਆ, ਮੈਨੂੰ ਤਾਂ ਪਤਾ ਨਹੀਂ ਸੀ, ਬਾਅਦ ਚ ਹੋਈ ਮੈਂ ਤਾਂ ਇਹਨਾਂ ਦੇ ਨਾਲ। ਟਰੈਕਟਰ ਦਾ ਐਕਸੀਡੈਂਟ ਹੋਇਆ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਘਰੇ ਸੀਗੀ। ਮੈਨੂੰ ਬਾਅਦ ਚ ਪਤਾ ਲੱਗਿਆ ਲੱਤ ਵੱਢੀ ਗਈ ਜਮਾਂ ਹੀ।
ਇਹ ਕਿੱਥੋਂ ਆ ਕੇ ਕਿੱਥੇ ਜਾ ਰਹੇ ਸੀ ਪਤਾ?
ਇਹ ਡਾਲੇ ਤੋਂ ਆਉਂਦੇ ਸੀਗੇ, ਚੜੈਕ ਆ ਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਇਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀ, ਟਰੈਕਟਰ ਦੇ ਵਿੱਚ ਵੱਜੇ ਆ।
ਆਹਮਣੋ ਸਾਹਮਣੇ ਟੱਕਰ ਹੋਈ ਹੈ।
ਹਾਂ, ਪਤਾ ਨਹੀਂ, ਇਹ ਕਹਿੰਦੇ ਇਹਨਾਂ ਦੀ ਗਲਤੀ, ਪਤਾ ਨਹੀਂ ਉਹਨਾਂ ਦੀ ਗਲਤੀ, ਮੈਨੂੰ ਨਹੀਂ ਪਤਾ, ਮੈਂ ਘਰੋਂ ਆਈ ਹਾਂ।
ਤੇ ਹੁਣ ਪੁੱਤ ਕੀ ਹਾਲਤ ਉਹਨਾਂ ਦੀ?
ਹਾਲਤ ਬਹੁਤ ਮਾੜੀ ਹੈ ਵੀਰੇ ਉਹਨਾਂ ਦੀ।
ਇਹ ਚੜਿੱਕ ਥਾਣੇ ਦੇ ਕੋਲੇ, ਮੰਡੀ ਦੇ ਕੋਲੇ ਐਕਸੀਡੈਂਟ ਹੋਇਆ। ਇਹ ਮੋਟਰਸਾਈਕਲ 'ਤੇ ਸੀਗਾ। ਇਹਦਾ ਨਾਂ ਹੈ ਕਿਰਨਜੀਤ ਸਿੰਘ। ਇਹ ਚੜਿੱਕ ਦੇ ਰਹਿਣ ਵਾਲਾ ਮੁੰਡਾ ਔਰ ਇਹਦਾ ਜਿਹੜਾ ਮਤਲਬ ਜਾਣੀ ਦੀ ਲੱਤ ਕੱਟੀ ਗਈ ਹੈ। ਟਰੈਕਟਰ ਦੇ ਮਗਰ ਕੋਈ ਦਾਣੇ ਕੱਟਣ ਵਾਲੀ ਜਾਂ ਕੋਈ ਮੱਕੀ ਮੁੱਕੀ ਵੱਢਣ ਵਾਲੀ ਉਹ ਮਸ਼ੀਨ ਪਾਈ ਵੀ ਸੀਗੀ, ਜਿਹਦੇ ਕਾਰਨ ਇਹਦੇ ਇਹ ਹਾਦਸਾ ਹੋਇਆ।
ਤੇ ਜੀ, ਕਿੱਥੋਂ ਆ ਕੇ ਕਿੱਥੋਂ ਆ ਕੇ ਕਿੱਥੇ ਜਾ ਰਿਹਾ ਸੀ, ਕੋਈ ਪਤਾ ਲੱਗਿਆ ਇਹਦਾ ਜੀ?
ਸਥਿਤੀ ਕੀ ਲੱਗ ਰਹੀ ਸੀ?
ਇਹ ਇੱਥੋਂ ਮੋਗੇ ਤੋਂ ਹੀ ਗਿਆ, ਆਪਦੇ ਪਿੰਡ ਨੂੰ ਜਾ ਰਿਹਾ ਸੀ ਚੜਕ ਨੂੰ।
ਸਥਿ
ਦਿਹਾੜੀਦਾਰ ਬੰਦਾ ਜੀ?
ਇਹ ਵੈਲਡਿੰਗ ਵੁਲਡਿੰਗ ਦਾ ਕੰਮ ਕਹਿੰਦੇ ਕਰਦਾ ਮੁੰਡਾ।
ਜੇ ਗੱਲ ਕਰੀਏ ਸਥਿਤੀ ਦੀ, ਕੀ ਸਥਿਤੀ ਸੀ ਨਾ ਇਸ ਟਾਈਮ?
ਸਥਿਤੀ ਦੇਖੋ ਉਹਦੀ ਹਾਲੇ ਤਾਂ ਮਤਲਬ ਮਾਲਕ ਦੀ ਕਿਰਪਾ ਹੈ ਵੀ ਲੱਤ ਜ਼ਰੂਰ ਕੱਟੀ ਗਈ ਹੈ ਇਹਦੀ ਅਤੇ ਇੱਕ ਹੱਥ 'ਤੇ ਸੱਟ ਹੈ ਕਾਫੀ। ਅਤੇ ਉਹ
ਕੋਈ ਪਰਿਵਾਰ ਨਾਲ ਸੰਪਰਕ ਹੋ ਸਕਿਆ ਜੀ?
ਪਰਿਵਾਰ ਨਾਲ ਉਹਦੀ ਮੈਸੇਜ ਗਈ ਹੈ, ਨਾਲ ਮੁੰਡੇ ਦੀ ਮੈਸੇਜ ਆ ਗਈ ਸੀ।
ਕਿੱਥੇ ਭੇਜਿਆ ਗਿਆ?
ਇਹਨੂੰ ਫਰੀਦਕੋਟ ਭੇਜਿਆ ਗਿਆ। ਭਰਾ ਆਇਆ ਸੀ, ਭਰਾ ਕਹਿੰਦਾ ਵੀ ਮੈਂ ਜਾ ਨਹੀਂ ਸਕਦਾ।
ਕੋਈ ਪਤਾ ਲੱਗ ਸਕਿਆ ਵੀ ਐਕਸੀਡੈਂਟ ਹੋਇਆ ਕਿੱਦਾਂ ਹੈ? ਕੋਈ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਹਾਦਸਾ ਹੋਇਆ।
ਇਹ ਇਹ ਮੋਟਰਸਾਈਕਲ 'ਤੇ ਸੀਗਾ, ਮਤਲਬ ਟਰੈਕਟਰ ਖੜ੍ਹਾ ਸੀ ਜਾਂ ਨਹੀਂ ਉਹ ਨਾ ਸਾਨੂੰ ਉਹਦੇ ਬਾਰੇ ਨਹੀਂ ਪਤਾ, ਕਿਉਂਕਿ ਸਾਡੇ ਮੁੰਡੇ ਦਾ ਜਾ ਕੇ ਚੱਕ ਕੇ ਲਿਆਏ ਆ।